ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਆਰੰਭ ਕੀਤੀ ਹੋਈ ਆ ਜੀ, ਤੇ ਅੱਜ ਸਾਡਾ ਦਿਨ ਹੈਗਾ ਤੀਸਰਾ, ਤੇ ਆਪਾਂ ਪੈਦਲ ਯਾਤਰਾ ਸ਼ੁਰੂ ਕਰ ਦਿੱਤੀ ਆ ਜੀ। ਗੁਰਦੁਆਰਾ ਗੋਬਿੰਦ ਘਾਟ ਤੋਂ ਗੁਰਦੁਆਰਾ ਗੋਬਿੰਦਧਾਮ ਤੱਕ ਦਾ ਸਫ਼ਰ ਅੱਜ ਆਪਾਂ 9 ਕੁ ਕਿਲੋਮੀਟਰ ਦੀ ਪੈਦਲ ਯਾਤਰਾ ਜੋ ਹੈ ਉਹ ਆਪਾਂ ਅੱਜ ਤੈਅ ਕਰਨੀ ਆ। ਤੇ ਸਮਾਂ ਤਕਰੀਬਨ ਲਗਭਗ 9 ਵੱਜ ਚੁੱਕੇ ਨੇ ਤੇ ਮੌਸਮ ਵੀ ਕਾਫੀ ਠੰਡਾ, ਹਵਾ ਚੱਲ ਰਹੀ ਆ। ਤੇ ਮੇਰੇ ਨਾਲ ਮੇਰੀ ਸੰਗਤ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਖੁਸ਼, ਕਿਉਂਕਿ ਇਹਨਾਂ ਦੀ ਸਾਰੇ ਜਿੰਨੀ ਸੰਗਤ ਆਈ ਆ ਸਾਰਿਆਂ ਦੀ ਇਹਨਾਂ ਦੀ ਪਹਿਲੀ ਯਾਤਰਾ ਆ ਇਹ। ਤੇ ਬਹੁਤ ਉਮੀਦ ਕਰਦਾ ਕਿ ਪਰਮਾਤਮਾ ਮਿਹਰ ਕਰੇ, ਖੁਸ਼ੀਆਂ ਭਰਿਆ ਮੌਕਾ ਲੈ ਕੇ ਆਵੇ, ਸਾਰੀ ਸੰਗਤ ਨੂੰ ਇਹ ਮੌਕਾ ਦੇਵੇ ਕਿ ਉਹ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਸਕੇ। ਇਹਨਾਂ ਸੋਹਣੀਆਂ ਸੋਹਣੀਆਂ ਪਹਾੜੀਆਂ ਦੇ ਵਿੱਚੋਂ ਆਪਾਂ ਅੱਜ ਆਪਣੀ ਇਹ ਪੈਦਲ ਯਾਤਰਾ ਸ਼ੁਰੂ ਕਰਨ ਲੱਗੇ ਆ। ਤੇ ਬਾਕੀ ਸਾਡੀ ਸੰਗਤ ਬਹੁਤ ਹੀ ਜ਼ਿਆਦਾ ਵਧੀਆ ਖੁਸ਼ ਆ। ਭਾਜੀ ਕਿੱਦਾਂ, ਠੀਕ ਹੋ?
ਹਾਂਜੀ, ਇੱਕਦਮ ਵਧੀਆ।
ਬੜਾ ਐਕਸਾਈਟਡ ਲੱਗ ਰਹੇ ਤੁਸੀਂ, ਹਨਾ?
ਐਕਸਾਈਟਿਡ, ਪਹਿਲੀ ਵਾਰੀ ਆਇਆ ਦਰਸ਼ਨ ਕਰਨ।
ਪਹਿਲੀ ਵਾਰ ਜਾ ਰਹੇ ਤੁਸੀਂ ਨਾ? ਠੀਕ ਆ, ਚਲੋ। ਬਾਕੀ ਸੰਗਤਾਂ ਠੀਕ ਹੋ ਸਾਰੇ? ਚਲੋ ਆ ਜਾਓ, ਹੁਣ ਆਪਾਂ ਆਪਣੀ ਪੈਦਲ ਯਾਤਰਾ ਸ਼ੁਰੂ ਕਰਦੇ ਆ। ਤੇ ਹੁਣ ਪਹਿਲਾਂ ਆਪਾਂ ਇੱਥੋਂ ਗੱਡੀ ਹਾਇਰ ਕਰਦੇ ਆ ਜਿਹੜੀ 4 ਕਿਲੋਮੀਟਰ ਸਾਨੂੰ ਤੋਂ ਉੱਪਰ ਲੈ ਕੇ ਜਾਊਗੀ ਪੁਲਣਾ ਪਿੰਡ ਤੱਕ। ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੀ ਜਿਹੜੀ 9 ਕਿਲੋਮੀਟਰ ਦਾ ਅੱਗੇ ਟਰੈਕ ਆ ਉਹ ਸ਼ੁਰੂ ਕਰਦੇ ਆ। ਚਲੋ ਮਿਲਦੇ, ਪਹਿਲਾਂ ਆਪਾਂ ਗੱਡੀ ਲੈ ਲਈਏ ਉੱਪਰ ਜਾ ਕੇ। ਹੁਣ ਆਪਾਂ ਟੈਕਸੀ ਮਿਲ ਗਈ ਹੈ ਜੀ ਆਪਾਂ ਨੂੰ। ਆਹ ਟੈਕਸੀ ਸਾਡੇ ਮਗਰ ਹੀ ਖੜੀ ਹੈ, ਟੈਕਸੀ ਕੀਤੀ ਆ ਆਪਾਂ। ਇਹ 50 ਰੁਪਏ ਪਰ ਸਵਾਰੀ ਲੈਂਦੀ ਹੈ ਤੇ 4 ਕਿਲੋਮੀਟਰ ਸਾਨੂੰ ਅੱਗੇ ਪੁਲਣਾ ਪਿੰਡ ਆ, ਉੱਥੇ ਤੱਕ ਉਤਾਰ ਕੇ ਆਉਂਦੇ ਆ ਸਾਨੂੰ ਇਹ। ਤੇ ਕਾਫੀ ਮਦਦ ਮਿਲ ਜਾਂਦੀ ਹੈ ਸਾਨੂੰ, ਜਿਹੜਾ ਸਾਡਾ 4 ਕਿਲੋਮੀਟਰ ਦਾ ਟਰੈਕ ਆ ਉਹ ਘਟ ਜਾਂਦਾ ਤੇ ਅੱਗੇ ਸਿਰਫ 9 ਕਿਲੋਮੀਟਰ ਦਾ ਹੀ ਰਹਿ ਜਾਂਦਾ ਆ। ਤੇ ਉਹਨਾਂ ਵਿੱਚ ਸਾਡਾ ਸਮਾਂ ਵੀ ਬਚਦਾ ਤੇ ਸਾਡੇ ਜਿਹੜੇ ਆ ਸਾਹ ਵੀ ਬਚੇ ਰਹਿੰਦੇ ਉੱਪਰ ਤੱਕ ਜਾਣ ਨੂੰ। ਵਾਹਿਗੁਰੂ ਜੀ ਦਾ ਓਟ ਆਸਰਾ ਲੈਂਦੇ ਹੋਏ ਆਪਾਂ ਯਾਤਰਾ ਸ਼ੁਰੂ ਕਰ ਦਿੱਤੀ ਆ। ਤੇ ਤੁਸੀਂ ਇੱਧਰ ਦੇਖ ਸਕਦੇ ਸੋਹਣੇ ਸੋਹਣੇ ਪਹਾੜ ਤੇ ਆਹ ਪੁਲ ਦਾ ਨਜ਼ਾਰਾ। ਅਨਮੋਲ ਸਿੰਘ ਜੀ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਆ? ਹਜੇ ਸਫ਼ਰ ਦੀ ਸ਼ੁਰੂਆਤ ਹੀ ਹੋਈ ਆ ਸਾਡੇ ਅੱਜ ਦੇ, ਤੇ ਤੁਹਾਨੂੰ ਕਿੰਨੀ ਕੁ ਐਕਸਾਈਟਮੈਂਟ ਆ ਜਾਂ ਦਿਲ 'ਚ ਤੁਹਾਡੇ ਕੀ ਚੱਲ ਰਿਹਾ ਆ? ਤੁਸੀਂ ਬੇਝਿਜਕ ਹੋ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ ਇਸ ਬਾਰੇ।
ਐਕਸਾਈਟਮੈਂਟ ਤਾਂ ਬਹੁਤ ਹੈ ਵੀਰ ਜੀ।
ਅੱਛਾ ਜੀ।
ਕਿਉਂਕਿ ਪਹਿਲਾ ਸਫ਼ਰ ਹੈ, ਇੱਕ ਤਾਂ ਚੜ੍ਹਾਈ ਚੜ੍ਹਨੀ ਹੈ, ਉਹਦੇ ਲਈ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਪੈਣਾ, ਇੱਕ ਦੂਜੇ ਦਾ ਖਿਆਲ ਰੱਖਣਾ ਪੈਣਾ।
ਚਾਹੀਦਾ। ਬਿਲਕੁਲ ਜੀ। ਦੇਖੋ ਜੀ, ਮੈਂ ਤਾਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ, ਤੁਸੀਂ ਬਾਡੀ ਦੇ ਨਾਲ ਨਾਲ ਇੱਕ ਮੈਂਟਲੀ ਸਟਰੈਂਥ ਜਿਹੜੀ ਹੁੰਦੀ ਹੈ ਨਾ, ਉਹ ਤੁਹਾਨੂੰ ਸਟਰੋਂਗ ਕਰਨੀ ਚਾਹੀਦੀ ਹੈ ਆਪਣੀ। ਦਿਮਾਗੀ ਤੌਰ ਤੇ ਵੀ ਤੁਸੀਂ ਬਹੁਤ ਜ਼ਿਆਦਾ ਸਟਰੋਂਗ ਹੋਣੇ ਚਾਹੀਦੇ ਆ ਹੇਮਕੁੰਟ ਸਾਹਿਬ ਦੀ ਯਾਤਰਾ ਲਈ, because ਸਰੀਰਕ ਪੱਖੋਂ ਤਾਂ ਸਾਰੇ ਭਲਵਾਨ ਹੁੰਦੇ ਆ, ਪਰ ਜਿਹੜੀ ਦਿਮਾਗੀ ਤੌਰ ਤੇ ਜਿਹੜਾ ਮੈਂਟਲੀ ਸਟਰੋਂਗ ਹੋਣਾ ਆ, ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਸਫ਼ਰ ਦੇ ਲਈ। ਮੰਨਦੇ ਤੁਸੀਂ ਕਿ ਨਹੀਂ ਮੰਨਦੇ ਇਸ ਚੀਜ਼ ਨੂੰ?
ਜ਼ਰੂਰ ਜ਼ਰੂਰ, ਜਿਹੋ ਜਿਹੀਆਂ ਵਾਦੀਆਂ ਬੰਦਾ ਕਈ ਵਾਰ ਉੱਧਰ ਹੀ ਖਿਆਲਾਂ 'ਚ ਚੱਲ ਜਾਂਦਾ ਹੈ।
ਬਿਲਕੁਲ ਬਿਲਕੁਲ ਜੀ, ਸਾਰੇ ਪਾਸੇ ਧਿਆਨ ਰੱਖ ਕੇ, ਆਪਣਾ ਆਲਾ ਦੁਆਲਾ ਦੇਖ ਕੇ ਇਸ ਯਾਤਰਾ ਨੂੰ ਆਪਾਂ ਕੰਪਲੀਟ ਕਰਨੀ ਆ।
ਤੇ ਬਿਲਕੁਲ
ਤੇ ਮੈਂ ਤੁਹਾਨੂੰ ਵੀ ਇਹ ਰਿਕਮੈਂਡ ਕਰੂੰਗਾ ਕਿ ਤੁਸੀਂ ਵੀ ਆਪਣਾ ਧਿਆਨ ਰੱਖਣਾ, because ਤੁਸੀਂ ਆਏ ਵੀ, ਭਾਜੀ ਹੁਣੀ ਜਰਮਨ ਤੋਂ ਆਏ ਨੇ, ਮੈਂ ਤੁਹਾਨੂੰ ਦੱਸ ਦਵਾਂ, ਤੇ ਸਪੈਸ਼ਲ ਆਏ ਵੀ ਅਸੀਂ ਯਾਤਰਾ ਕਰਕੇ ਆ, ਤੇ ਇਹਨਾਂ ਦਾ ਖਾਸ ਧਿਆਨ ਰੱਖਣਾ ਮੇਰਾ ਫਰਜ਼ ਬਣਦਾ, because ਉੱਧਰਲਾ ਜਿਹੜਾ ਵਾਤਾਵਰਨ ਤੇ ਇੱਧਰਲੇ ਵਾਤਾਵਰਨ 'ਚ ਬਹੁਤ ਫਰਕ ਆ।
ਜੀ, ਬਿਲਕੁਲ
ਪਾਣੀ ਵੀ ਭਾਜੀ ਹੁਣ ਤੇ ਆਪਾਂ ਬੋਟਲ ਹੀ ਲੈ ਕੇ ਦੇ ਰਹੇ ਆ ਤਕਰੀਬਨ ਹਜੇ ਤੱਕ ਤਾਂ, ਕਿ ਖਾਣ ਪੀਣ ਦਾ ਵੀ ਬਹੁਤ ਪਰਹੇਜ਼ ਰੱਖਿਆ ਆ। ਤੇ ਤੁਸੀਂ ਭਾਜੀ ਪਲੀਜ਼ ਰਸਤੇ 'ਚ ਕੁਛ ਇੱਦਾਂ ਉੱਦਾਂ ਨਾ ਖਾਇਓ।
ਜੀ। ਨਹੀਂ ਨਹੀਂ,
ਹਾਂਜੀ, ਕਿਰਪਾ ਤਾਂ ਠੀਕ ਹੈ ਜੀ। ਤੇ ਬਾਕੀ ਤੁਸੀਂ ਇੱਧਰਲਾ ਮਾਹੌਲ ਚੈੱਕ ਕਰੋ। ਜਿਹੜੇ ਕੱਲ ਸਾਨੂੰ ਗੁਰਦੁਆਰਾ ਰਿਸ਼ੀਕੇਸ਼ ਤੋਂ ਸਲਿੱਪਸ ਮਿਲੀਆਂ ਸੀਗੀਆਂ, ਤੇ ਇਹ ਹੁਣ ਆਪਾਂ ਇੱਥੇ ਜਮ੍ਹਾਂ ਕਰਵਾ ਕੇ ਤੇ ਆਪਣੀ ਯਾਤਰਾ ਅੱਗੇ ਵੱਲ ਰਵਾਨਗੀ ਕਰਦੇ ਹਾਂ। ਹਾਂਜੀ ਜੀ, ਪੈਦਲ ਯਾਤਰਾ ਸ਼ੁਰੂ ਹੋ ਚੁੱਕੀ ਆ ਸਾਡੀ ਸ੍ਰੀ ਹੇਮਕੁੰਟ ਸਾਹਿਬ ਦੀ, ਤੇ ਹੁਣ ਆਪਾਂ ਜਾ ਰਹੇ ਹਾਂ ਗੋਬਿੰਦ ਧਾਮ ਨੂੰ। ਪਿੰਡ ਪੁੱਲਾ ਤੋਂ ਇਹ ਪੈਦਲ ਯਾਤਰਾ ਸ਼ੁਰੂ ਹੋਈ ਹੈ ਜੀ ਸਾਡੀ। 9 ਕਿਲੋਮੀਟਰ ਦਾ ਟਰੈਕ ਆ ਜੀ ਇਹ, ਤੇ ਜੋ ਕਿ ਆਪਾਂ ਜਲਦੀ ਤੋਂ ਜਲਦੀ ਕਵਰ ਅਪ ਕਰਨ ਦੀ ਕੋਸ਼ਿਸ਼ ਕਰਾਂਗੇ। ਸੰਗਤਾਂ ਮੇਰੇ ਨਾਲ ਨਵੀਆਂ ਆ, ਥੋੜ੍ਹੀਆਂ ਰਸਤੇ 'ਚ ਥੱਕ ਵੀ ਜਾਂਦੀਆਂ ਆ, ਪਰ ਇਹਨਾਂ ਦਾ ਕੋਸ਼ਿਸ਼ ਕਰਾਂਗਾ ਮੈਂ ਵੀ ਇਹਨਾਂ ਨੂੰ ਟਾਈਮ ਸਿਰ ਮੈਂ ਉੱਥੇ ਲੈ ਕੇ ਪਹੁੰਚਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈਕਾਰੇ ਗਜਾਉਂਦੀਆਂ ਸੰਗਤਾਂ ਗੁਰੂ ਦੇ ਦੁਆਰੇ ਲਈ ਚਾਲੇ ਪਾ ਚੁੱਕੇ ਨੇ ਜੀ, ਤੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਜੀਓ ਕਿ ਸੰਗਤਾਂ ਨੂੰ ਉੱਦਮ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ, ਤਾਂ ਜੋ ਤੁਹਾਡੇ ਦਰਸ਼ਨਾਂ ਲਈ ਆਪਾਂ ਸਮੇਂ ਸਿਰ ਪਹੁੰਚ ਸਕੀਏ। ਤੇ ਹੁਣ ਆਪਾਂ ਰਸਤੇ 'ਚ ਜਾਂਦੇ ਹਾਂ, ਜੋ ਵੀ ਤੁਹਾਨੂੰ ਸੋਹਣੇ ਸੋਹਣੇ ਦ੍ਰਿਸ਼ ਆਪਾਂ ਦੇਖਾਂਗੇ, ਤੁਹਾਡੇ ਰੂਬਰੂ ਵੀ ਜ਼ਰੂਰ ਕਰਾਂਗੇ। ਤੇ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਸਫ਼ਰ ਆਪਣਾ ਪੈਂਡਾ ਥੋੜ੍ਹਾ ਜਿਹਾ ਆਪਾਂ ਤੈਅ ਕਰਕੇ। ਤਕਰੀਬਨ ਤਕਰੀਬਨ 1.5 ਕੁ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੁਣ ਥੋੜ੍ਹਾ ਜਿਹਾ ਸਾਹ ਨੂੰ ਆਰਾਮ ਜਿਹਾ ਮਿਲਣ ਲੱਗਾ ਆ। ਤੇ ਪਹਿਲੋਂ ਪਹਿਲੋਂ ਤਾਂ ਸਰੀਰ ਦਾ ਥੋੜ੍ਹਾ ਜ਼ੋਰ ਲੱਗਦਾ ਹੁੰਦਾ ਆ, ਸਾਹ ਪੱਕਣ ਨੂੰ ਟਾਈਮ ਲੱਗਦਾ ਹੁੰਦਾ ਆ। ਤੇ ਸਾਥੀ ਆਪਣੇ ਤਕਰੀਬਨ ਅੱਗੇ ਚਲ ਗਏ ਆ, ਜਾ ਰਹੇ ਨੇ, ਤੇ ਹੁਣ ਥੋੜ੍ਹਾ ਜਿਹਾ ਡਿਕਲਾਈਨ ਆਇਆ ਆ ਤੇ ਬੋਡੀ ਨੂੰ ਥੋੜ੍ਹੀ ਰੈਸਟ ਮਿਲੂਗੀ।
ਥੋੜ੍ਹੀ ਚੜ੍ਹਾਈ ਚੜ੍ਹਨ ਤੋਂ ਬਾਅਦ ਮੈਂ ਆਪਣੇ ਨਾਲ ਦੀਆਂ ਸੰਗਤ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਕਿੱਦਾਂ ਕਿੱਦਾਂ ਦਾ ਨਜ਼ਾਰਾ ਤੁਹਾਨੂੰ ਆ ਰਿਹਾ ਆ?
ਬਹੁਤ ਵਧੀਆ ਆ ਰਿਹਾ।
ਬਹੁਤ ਜ਼ਿਆਦਾ ਵਧੀਆ। ਮੈਂ ਉਹੀ ਹਜੇ ਦੱਸ ਕੇ ਹਟਿਆ ਪਹਿਲੋਂ ਵੀ ਸਟਾਰਟਿੰਗ ਸਟਾਰਟਿੰਗ ਥੋੜ੍ਹਾ ਸਾਹ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਹਾਂ, ਕਿਉਂਕਿ ਚੜ੍ਹਾਈ ਹੈ ਵੀ ਸਿੱਧੀ ਇੰਕਲਾਈਨਡ ਆ ਬਿਲਕੁਲ।
ਆਰਾਮ ਨਾਲ ਆਓ।
ਤੇ ਹਾਂ, ਛੋਟੇ ਛੋਟੇ ਸਟੈਪ ਲੈ ਕੇ ਆਓ।
ਬਸ ਵਧੀਆ ਰਹਿੰਦਾ।
ਹਾਂ, ਹੁਣ ਸਾਹ ਹੁਣ ਨੋਰਮਲ ਥੋੜ੍ਹਾ ਹੋਣ ਲੱਗ ਪਿਆ ਨਾ, ਹੁਣ ਨਹੀਂ ਸਾਹ ਚੜ੍ਹਦਾ ਪਿਆ ਇੰਨਾ। ਤੇ ਜਲਦੀ ਕੋਸ਼ਿਸ਼ ਕਰਾਂਗੇ ਆਪਾਂ ਪਹੁੰਚਣ ਦੀ, ਤਾਂ ਜੋ ਅੱਜ ਆਪਾਂ ਰੈਸਟ ਕਰ ਲਈਏ ਟਾਈਮ ਨਾਲ ਜਾ ਕੇ, ਤੇ ਫਿਰ ਕੱਲ੍ਹ ਦੀ ਉਹ ਚੜ੍ਹਾਈ ਆ ਆਪਾਂ ਉਹ ਸਮੇਂ ਸਿਰ ਆਪਾਂ ਕਰ ਸਕੀਏ। ਇਹਦੇ ਘੋੜਿਆਂ ਦੇ ਵੀ ਸੰਗਤਾਂ, ਘੋੜੇ ਵੀ ਚੱਲਦੇ ਨੇ ਖੱਚਰਾਂ ਇੱਧਰ, ਤੇ ਜਿਹੜਿਆਂ ਤੋਂ ਨਹੀਂ ਚੱਲ ਹੁੰਦਾ ਉਹ ਖੱਚਰਾਂ ਵੀ ਆਪਣੇ ਕਰ ਸਕਦੇ ਨੇ। ਤਕਰੀਬਨ ਇਹ 1900 ਰੁਪਈਆ, 2000 ਰੁਪਈਆ ਲੈਂਦੇ ਆ ਇੱਕ ਪਾਸੇ ਨੂੰ ਜਾਣ ਦਾ। ਤੇ ਜਿਹਨਾਂ ਤੋਂ ਨਹੀਂ ਚੱਲ ਸਕਦੇ ਉਹ ਕਰ ਸਕਦੇ। ਕਾਂਡੀ ਵੀ ਤੁਸੀਂ ਦੇਖ ਸਕਦੇ ਆ ਇੱਦਾਂ, ਜਿਹਨਾਂ ਦੇ ਬੈਗ ਵਗੈਰਾ ਪਿੱਠੂ ਜਿਹੜੇ ਹੁੰਦੇ ਆ ਨਹੀਂ ਚੱਕ ਕੇ ਤੁਰ ਸਕਦੇ, ਤੇ ਉਹ ਵੀ ਇੱਦਾਂ ਚੱਲ ਜਾਂਦੇ ਆ। ਤੇ ਹੁਣ ਚੱਲਦੇ ਹਾਂ ਆਪਾਂ ਥੋੜ੍ਹੇ ਅੱਗੇ ਸਫ਼ਰ ਤੈਅ ਕਰੀਏ ਤੇ ਫਿਰ ਤੁਹਾਨੂੰ ਆਪਣਾ ਹਾਲ ਚਾਲ ਤੇ ਆਪਣੇ ਸਾਥੀਆਂ ਦਾ ਹਾਲ ਚਾਲ ਮੈਂ ਜਲਦੀ ਬਿਆਨ ਕਰੂੰਗਾ। ਰਸਤੇ 'ਚ ਜਾਂਦੇ ਹੋਏ ਇੱਕ ਚੀਜ਼ ਬਹੁਤ ਹੀ ਵਧੀਆ ਦੇਖਣ ਨੂੰ ਮਿਲੀ ਕਿ ਇਹਨਾਂ ਨੇ ਜੋ ਰਸਤੇ ਵਿੱਚ ਪੇੜ ਆ ਰਹੇ ਸੀਗੇ ਉਹਨਾਂ ਨੂੰ ਕੱਟਿਆ ਨਹੀਂ, ਉਹਨਾਂ ਨੂੰ ਉਵੇਂ ਦਾ ਉਵੇਂ ਹੀ ਰਹਿਣ ਦਿੱਤਾ। ਤੁਸੀਂ ਦੇਖ ਸਕਦੇ ਜਿੱਦਾਂ ਸਿਆਣਿਆਂ ਨੇ ਕਿਹਾ ਵੀ ਇੱਕ ਰੁੱਖ 100 ਸੁੱਖ, ਤੇ ਰੁੱਖ ਦੇ ਨੀਚੇ ਛਾਂ ਵੀ ਬਹੁਤ ਆ ਤੇ ਛਾਂ ਵਿੱਚ ਆਪਾਂ ਇੱਦਾਂ ਰਸਤੇ 'ਚ ਜਾਂਦੇ ਜਾਂਦੇ ਖੜ੍ਹੇ ਹੋ ਸਕਦੇ ਹਾਂ। ਜੇ ਇਹੀ ਆਪਾਂ ਦਰਖਤ ਨੂੰ ਕੱਟ ਦਿੰਦੇ ਉਸ ਟਾਈਮ ਦੇ, ਤੇ ਅੱਜ ਨੂੰ ਇੱਥੇ ਸੰਗਤਾਂ ਨੂੰ ਛਾਂ ਨਾ ਮਿਲਦੀ। ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਕਿ ਜਿਹੜੇ ਰੁੱਖ ਆ ਸਾਨੂੰ ਉਹ ਕੱਟਣ ਦੀ ਬਜਾਏ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਨੇ ਤੇ ਆਪਣਾ ਜੋ ਇੱਦਾਂ ਦਾ ਹਰਿਆ ਭਰਿਆ ਵਾਤਾਵਰਨ ਆ ਉਹਨੂੰ ਸ਼ੁੱਧ ਤੇ ਸਾਫ਼ ਰੱਖਣਾ ਚਾਹੀਦਾ ਆ। ਤੇ ਇੱਧਰ ਬਹੁਤ ਹੀ ਖੂਬਸੂਰਤ ਨਜ਼ਾਰਾ ਪਹਾੜਾਂ ਦਾ ਬਣਿਆ ਹੋਇਆ ਆ, ਨੀਲੇ ਆਸਮਾਨ ਦੇ ਨਾਲ ਬੱਦਲ ਤੇ ਪਹਾੜ, ਤੇ ਉਹ ਥੱਲੇ ਦਰਿਆ ਵੀ ਜੋ ਨਦੀ ਆ ਉਹ ਵਹਿ ਰਹੀ ਆ ਤੇ ਸੰਗਤਾਂ ਤੁਰੀਆਂ ਜਾ ਰਹੀਆਂ ਆ, ਯਾਤਰਾ ਆਪਣੀ ਕੰਪਲੀਟ ਕਰ ਰਹੀਆਂ। ਜਿਹੜਾ ਇਹ 9 ਕਿਲੋਮੀਟਰ ਦਾ ਪੈਂਡਾ ਆ, ਇਹਦੇ ਵਿੱਚ ਤੁਹਾਨੂੰ ਇੰਕਲਾਈਨਡ ਵੀ ਹੈਗਾ ਰਸਤਾ ਜ਼ਿਆਦਾ ਤਕਰੀਬਨ, ਤੇ ਇੱਦਾਂ ਥੱਲੇ ਨੂੰ ਡਿਕਲਾਈਨ ਵੀ ਬਹੁਤ ਆ, ਮਤਲਬ ਕਿ ਵੀ ਰੇੜ ਵੀ ਕਾਫੀ ਤੁਹਾਨੂੰ ਇੱਦਾਂ ਰਸਤੇ 'ਚ ਜਾਂਦੇ ਜਾਂਦੇ ਮਿਲੂਗੀ। ਤੇ ਹੁਣ ਤੁਸੀਂ ਦੇਖ ਸਕਦੇ ਆ ਵੀ ਹੁਣ ਤਕਰੀਬਨ ਸਾਰਾ ਰਸਤਾ ਜੋ ਸਾਡਾ ਥੱਲੇ ਨੂੰ ਜਾਣ ਵਾਲਾ ਹੀ ਆ ਕਿਲੋਮੀਟਰ ਤੱਕ ਦਾ। ਤੇ ਇੰਨਾ ਵੀ ਇਹ ਹੋ ਜਾਂਦਾ ਵੀ ਜਿਹੜਾ ਤੁਹਾਡਾ ਸਰੀਰ ਥੱਕਿਆ ਸੀਗਾ ਤਾਂਹ ਨੂੰ ਆਉਣ ਵਾਲਾ, ਤੇ ਉਹਨੂੰ ਰੈਸਟ ਮਿਲ ਜਾਂਦੀ ਆ ਬੋਡੀ ਨੂੰ ਰਿਲੈਕਸ। ਬੜੇ ਆਰਾਮ ਨਾਲ ਆਪਾਂ ਨੀਚੇ ਨੂੰ ਜਾ ਰਹੇ ਆ। ਸੰਗਤਾਂ ਜਿਹੜੀਆਂ ਦਰਸ਼ਨ ਕਰਕੇ ਉਹ ਆ ਰਹੀਆਂ ਨੇ।
ਤੇ ਆਪਾਂ ਵੀ ਆਪਣੀ ਯਾਤਰਾ ਵੱਲ ਵਧੀ ਜਾ ਰਹੇ ਹਾਂ। ਤੇ ਮੈਨੂੰ ਲੱਗਦਾ ਵੀ ਹੀਨਾ ਮੈਡਮ ਅੱਜ ਬੜੇ ਜੋਸ਼ ਵਿੱਚ ਆ। ਇੱਕ ਮੈਂ ਨਾ ਵੀ 10 ਮਿੰਟ ਵੀ ਨਹੀਂ ਬੈਠੇ, ਸਿਰਫ 5 ਮਿੰਟ ਤੁਸੀਂ ਬੈਠੇ ਮੈਨੂੰ ਲੱਗਦਾ ਹਨਾ, 5 ਮਿੰਟ ਵੀ ਨਹੀਂ ਬੈਠੇ, ਮੈਨੂੰ ਲੱਗਦਾ ਸਿਰਫ 2 ਕੁ ਮਿੰਟ ਹੀ ਬੈਠੇ ਆ ਆਪਾਂ, ਹਨਾ। ਤੇ ਚਲੋ ਬਹੁਤ ਵਧੀਆ ਗੱਲ ਆ। ਆਹ ਦੇਖੋ ਇੱਦਾਂ ਇੰਕਲਾਈਨਡ ਦੇਖੋ ਕਿੱਦਾਂ ਤੁਸੀਂ ਵੀ ਇੱਦਾਂ ਬਿਲਕੁਲ ਥੱਲੇ ਨੂੰ ਜਾਈ ਜਾਣਾ, ਜਾਈ ਜਾਣਾ, ਜਾਈ ਜਾਣਾ। ਤੇ ਬਹੁਤ ਹੀ ਜ਼ਿਆਦਾ ਵਧੀਆ ਗੱਲ ਆ ਵੀ ਇਹ ਵੀ ਜੋ ਸੰਗਤਾਂ ਥੱਕੀਆਂ ਆਉਂਦੀਆਂ, ਇੱਥੇ ਆ ਕੇ ਰੈਸਟ ਮਿਲ ਜਾਂਦੀ ਹੈ ਬੋਡੀ ਨੂੰ। ਰੇੜ ਤਾਂ ਜ਼ਰੂਰ ਹੈਗੀ ਆ, ਪਰ ਥੱਲੇ ਨੂੰ ਜਾਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਆ, ਛੋਟੇ ਛੋਟੇ ਪੈਰ ਤੁਹਾਨੂੰ ਚੱਕਣੇ ਪੈਂਦੇ ਨੇ। ਤੇ ਸੰਗਤਾਂ ਆ ਰਹੀਆਂ ਨੇ ਦਰਸ਼ਨ ਕਰਕੇ ਹੇਮਕੁੰਟ ਸਾਹਿਬ ਦੇ। ਵਾਹਿਗੁਰੂ, ਕਿੱਦਾਂ ਦੇ ਦਰਸ਼ਨ ਹੋਏ ਤੁਹਾਡੇ?
ਵਧੀਆ ਹੋਏ ਨੇ ਵੀਰੇ।
ਅੱਛਾ, ਵਧੀਆ ਹੋਏ ਜੀ ਤੁਹਾਡੇ।
ਮੈਂ ਵੀਰੇ ਦੂਜੀ ਵਾਰ ਆਇਆ।
ਅੱਛਾ, ਦੂਜੀ ਵਾਰ ਆਏ ਆ। ਕਿੱਥੋਂ ਆਏ ਭਾਜੀ?
ਮੈਂ ਅੰਬਾਲੇ ਤੋਂ ਆ ਵੀਰੇ।
ਅੱਛਾ, ਅੰਬਾਲੇ ਤੋਂ ਆਏ ਆ।
ਮੇਰਾ ਟਰੈਵਲ ਦਾ ਕੰਮ ਹੈ। ਪਹਿਲਾਂ ਮੈਂ ਆਇਆ ਸੀਗਾ 12 ਤਰੀਕ ਨੂੰ।
ਅੱਛਾ ਜੀ।
9 ਤਰੀਕ ਨੂੰ ਘਰੋਂ ਚੱਲਿਆ।
ਅੱਛਾ ਜੀ।
9 ਨੂੰ ਰਾਤ ਨੂੰ ਇੱਥੇ ਪਹੁੰਚ ਗਿਆ ਮੈਂ।
ਠੀਕ ਹੈ ਜੀ।
ਇੱਥੇ ਪਹੁੰਚ ਕੇ ਫਿਰ ਮੈਂ 10 ਨੂੰ ਚੜ੍ਹਾਈ ਕੀਤੀ, ਧਾਮ ਪਹੁੰਚ ਗਿਆ, ਧਾਮ ਤੋਂ 11 ਨੂੰ ਹੇਮਕੁੰਟ ਸਾਹਿਬ।
ਠੀਕ ਹੈ ਜੀ। ਤੇ ਵਾਹਿਗੁਰੂ ਜੀ, ਕਿੱਦਾਂ ਵੀ ਉੱਥੇ ਸੰਗਤ ਦਾ ਕਹਿੰਦੇ ਇਸ ਵਾਰੀ ਕਾਫੀ ਜ਼ਿਆਦਾ ਵਾਧੂ ਹੈ ਨਾ?
ਬਾਹਲੀ ਏ।
ਹਾਂ, ਠੀਕ ਹੈ, ਚਲੋ।
ਬਹੁਤ ਵਧੀਆ ਆਨੰਦ ਹੈ। ਹੁਣ ਇਹ 12 ਤਰੀਕ ਨੂੰ ਵਾਪਸੀ ਘਰ ਜਾ ਕੇ।
ਅੱਛਾ ਜੀ।
ਹੁਣ ਫਿਰ ਮੈਂ ਵਾਪਸੀ ਆਇਆ।
ਅੱਛਾ ਜੀ।
ਹੁਣ ਦੂਜੀ ਵਾਰ ਆਇਆ।
ਦੂਜੀ ਵਾਰ ਆਇਆ, ਵੈਰੀ ਗੁੱਡ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਦੇਖੋ ਜੀ, ਕਿਰਪਾ ਦੇਖੋ ਵਾਹਿਗੁਰੂ ਦੀ ਵੀ ਇਦਾਂ ਦੀ ਸੰਗਤ ਵੀ ਹੈਗੀ ਆ ਵੀ ਜੋ ਹਫਤੇ ਦੇ ਵਿੱਚ ਵਿੱਚ ਹੀ ਦੂਜੀ ਵਾਰੀ ਇਹ ਯਾਤਰਾ ਕਰ ਰਹੇ ਨੇ। ਤੇ ਕਿਰਪਾ ਆ ਸੱਚੇ ਪਾਤਸ਼ਾਹ ਦੀ, ਇੱਦਾਂ ਹੀ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਭਾਜੀ ਹੁਣਾਂ ਨੂੰ। ਤੇ ਬਾਕੀ ਸੰਗਤਾਂ ਵੀ ਆ ਰਹੀਆਂ ਨੇ, ਸਾਡੇ ਨਾਲ ਨਾਲ ਜੁੜੀਆਂ ਨੇ। ਇੱਦਾਂ ਹੀ ਆਪਾਂ ਰਸਤੇ 'ਚ ਜਾਂਦੇ ਹੋਏ ਸੰਗਤਾਂ ਦੇ ਵਿਚਾਰ ਲੈਂਦੇ ਜਾਵਾਂਗੇ ਤੇ ਤੁਹਾਡੇ ਵੀ ਆਪਾਂ ਸੰਗਤਾਂ ਰੂਬਰੂ ਕਰਾਉਂਦੇ ਜਾਵਾਂਗੇ। ਜੋ ਵੀ ਇਨਫੋਰਮੇਸ਼ਨ ਮਿਲਦੀ ਜਾਊਗੀ, ਉਹ ਤੁਹਾਨੂੰ ਜ਼ਰੂਰ ਆਪਾਂ ਪ੍ਰੋਵਾਈਡ ਕਰਾਂਗੇ। ਯਾਤਰਾ ਦੇ ਦੌਰਾਨ ਤੁਹਾਨੂੰ ਰਸਤੇ 'ਚ ਦੁਕਾਨਾਂ ਵੀ ਮਿਲੂਗੀਆਂ, ਜਿੱਥੇ ਤੁਸੀਂ ਬੈਠ ਕੇ ਰੈਸਟ ਵੀ ਕਰ ਸਕਦੇ ਆ ਤੇ ਨਾਲੇ ਆਪਣਾ ਖਾਣ ਪੀਣ ਦਾ ਵੀ ਕੰਮ ਜੋ ਵੀ ਕਰਨਾ। ਇੱਧਰ ਸਾਡੀਆਂ ਸੰਗਤਾਂ ਮਿਲ ਚੁੱਕੀਆਂ, ਰੈਸਟ ਹੋ ਰਹੀ ਹੈ। ਕਰ ਕੀ ਰਹੇ ਨੇ ਭਾਜੀ, ਤੁਸੀਂ ਕੀ ਕਰ ਰਹੇ ਹੋ? 10 ਮਿੰਟ ਹੋ ਗਏ ਤੁਹਾਨੂੰ? ਸੱਚ ਬੋਲੋ ਭਾਜੀ, ਇੱਕ 10 ਤੇ ਇੱਕ 15। ਠੀਕ ਹੈ, ਚਲੋ। ਤੇ ਮੈਂ, ਅੱਛਾ ਜੀ, ਆਲੂ ਪਰੌਂਠੇ ਦਾ ਰੇਟ ਇੱਥੇ ਆ ਕੇ 60 ਰੁਪਏ ਹੋ ਜਾਂਦਾ ਆ ਤੇ ਪਿਆਜ਼ ਦਾ ਵੀ 60 ਰੁਪਏ ਆ। ਤੇ ਪਾਣੀ ਦੀ ਬੋਤਲ ਭਾਜੀ ਕਿੰਨੇ ਦੀ ਆ? 40 ਰੁਪਏ ਦੀ ਪਾਣੀ ਦੀ ਬੋਤਲ ਆ। ਦੇਖੋ ਜੀ, ਆਪਾਂ ਕਹਿ ਤਾਂ ਦਿੰਦੇ ਆ ਵੀ ਪਾਣੀ 20 ਰੁਪਏ ਥੱਲੇ ਮਿਲਦਾ ਤਾਂ ਇੱਥੇ 20 ਰੁਪਏ ਕਿਉਂ ਮਹਿੰਗਾ ਮਿਲਦਾ ਆ? ਵੀ ਇੰਨੀ ਉਚਾਈ ਤੇ ਇਹ ਚੀਜ਼ ਲੈ ਕੇ ਆਉਣੀ ਬੜੀ ਮੁਸ਼ਕਲ ਆ। ਉਹ ਤਾਂ ਭਾਜੀ ਹੁਣੀ ਤੁਸੀਂ ਜਾਣ ਸਕਦੇ ਆ ਵੀ ਕਿੰਨਾ ਮੁਸ਼ਕਲ ਆ ਇੱਥੇ ਚੀਜ਼ਾਂ ਨੂੰ ਲੈ ਕੇ ਆਉਣਾ, ਪ੍ਰੋਵਾਈਡ ਕਰਨਾ, ਹਨਾ। ਪਹਾੜਾਂ ਵਿੱਚ ਤਾਂ ਦੇਖੋ ਜੀ, ਆਪਾਂ ਕਿਤੇ ਹੋਰ ਜਾਈਏ ਤਾਂ ਤੁਹਾਨੂੰ ਤਾਂ ਕੁਝ ਦੇਖਣ ਨੂੰ ਵੀ ਨਹੀਂ ਮਿਲਦਾ। ਜੇ ਚੀਜ਼, ਪਾਣੀ ਤਾਂ ਬੜੀ ਦੂਰ ਦੀ ਗੱਲ ਆ, ਕੋਈ ਛੋਟੀ ਚੀਜ਼ ਲੈਣੀ ਹੋਵੇ ਤਾਂ ਬੜਾ ਮੁੱਲ ਤਾਰਨਾ ਪੈਂਦਾ। ਇੱਥੇ ਤਾਂ ਫੇਰ ਵੀ ਚਲੋ ਕਿਰਪਾ ਹੈ ਗੁਰੂ ਮਹਾਰਾਜ ਦੀ ਵੀ ਪਾਣੀ ਦੀ ਬੋਤਲ ਫੇਰ ਵੀ ਇਹ 40 ਰੁਪਏ ਦੀ ਮਿਲਦੀ ਹੈ ਸਾਨੂੰ, ਇੰਨਾ ਉਚਾਈ ਤੇ ਆਉਣ ਦੇ ਬਾਵਜੂਦ ਵੀ। ਤੇ ਹੋਰ ਭਾਜੀ, ਕਿੱਦਾਂ ਸੰਗਤਾਂ ਆ ਰਹੀਆਂ, ਵਾਧਾ ਠੀਕ ਕੰਮ ਚੱਲਦਾ ਪਿਆ ਤੁਹਾਡਾ? ਠੀਕ, ਇਸ ਵਾਰੀ ਸੰਗਤ 'ਚ ਵਾਧਾ ਕਾਫੀ ਹੋਇਆ ਨਾ? ਠੀਕ ਹੈ, ਚਲੋ।
ਤੇ ਸਾਡੀਆਂ ਸੰਗਤਾਂ ਇੱਧਰ ਹੁਣ ਰੈਸਟ ਕਰਦੀਆਂ ਪਈ। ਕੀ ਪ੍ਰੋਗਰਾਮ ਆ ਤੁਹਾਡਾ ਹੁਣ? ਤੁਸੀਂ ਕੀ ਖਾਣਾ ਪੀਣਾ ਆ?
ਬਸ ਨਹੀਂ,
ਇੱਧਰ ਨੂੰ।
ਅਸੀਂ ਤਾਂ ਚੱਲੇ।
ਕਿੱਥੇ ਚੱਲੇ ਤੁਸੀਂ?
ਅਸੀਂ ਚੱਲੇ ਅੱਗੇ ਯਾਤਰਾ ਕੰਟੀਨਿਊ ਕਰਨ।
ਕੰਟੀਨਿਊ ਕਰਨ, ਅੱਛਾ ਜੀ।
ਸਾਡੇ ਸਾਹ ਬਰਾਬਰ ਹੋ ਗਏ।
ਤੇ ਬਰਾਬਰ ਦਾ ਆਪਾਂ ਵੀ ਕਰ ਲਏ ਹੋਏ ਆ ਤੇ
ਤੁਸੀਂ ਰਸਤੇ 'ਚ ਹੀ ਕਰਕੇ ਆਏ, ਅਸੀਂ ਪ੍ਰੋਪਰ।
ਅੰਮ੍ਰਿਤ, ਮੈਨੂੰ ਲੱਗ ਰਿਹਾ ਕਿ ਆਪਾਂ 2 ਤੋਂ 3 ਦੇ ਦਰਮਿਆਨ ਆਪਾਂ ਪਹੁੰਚ ਜਾਵਾਂਗੇ। ਆਪਣੀ ਫਿਲਹਾਲ ਬਹੁਤ ਹੀ ਵਧੀਆ ਤਰੀਕੇ ਨਾਲ।
ਨਹੀਂ ਨਹੀਂ, ਸੱਚੀ ਅਨਮੋਲ, ਮੈਂ ਤਾਂ ਆਪ ਹੈਰਾਨ ਆ ਵੀ ਜਿਹੜਾ ਇਸ ਵਾਰੀ ਦਾ ਸਾਡਾ ਸਫ਼ਰ ਆ, ਬਹੁਤ ਜਲਦੀ ਆਪਾਂ ਪੈਂਡਾ ਇੱਥੇ ਤੱਕ ਦਾ ਤੈਅ ਕੀਤਾ ਹੋਇਆ ਆ।
ਬਿਲਕੁਲ।
ਤੇ ਹੈਲੀਕਾਪਟਰ ਇਹ ਤਾਂ ਮਿੰਟ ਲਾਉਂਦਾ ਜਾਣ ਨੂੰ ਤੇ ਅੱਖਾਂ ਬੰਦ ਕਰੋ, ਨਾਲ ਹੀ ਉਧਰ ਵਾਪਸ ਆ ਜਾਂਦਾ।
ਜਿੰਨਾ ਜ਼ਿੰਦਗੀ 'ਚ ਚੌਪਰ ਦੇਖਿਆ, ਓਨਾ ਅੱਜ ਇੱਕ ਦਿਨ 'ਚ ਦੇਖ ਲਿਆ।
ਦੇਖ ਲਿਆ, ਬਿਲਕੁਲ ਜੀ ਬਿਲਕੁਲ। ਤੇ ਤੁਹਾਨੂੰ ਸਾਹ ਸੂ ਕਿੰਨਾ ਕੁ ਚੜਿਆ?
ਧਿਆਨ। ਸਾਹ ਅਸੀਂ ਬਰਾਬਰ ਕਰਕੇ ਆਏ ਆ।
ਬਰਾਬਰ ਕਰ ਲਿਆ ਹੈ।
10 ਮਿੰਟ ਰੁਕ ਕੇ।
ਠੀਕ ਆ। ਜਿਹੜੀਆਂ ਵਿਟਾਮਿਨ ਦੀ ਗੋਲੀਆਂ ਨਾ, ਦੇ ਜਾਈ।
ਬਹੁਤ ਸਹੀ ਹੈ।
ਇਹ ਭਾਈ ਸਾਹਿਬ ਹੁਣੀ ਨਾ ਬਾਹਰ ਗੋਲੀਆਂ ਲੈ ਕੇ ਆਏ ਆ।
ਜੀ ਤੂੰ ਟੈਨਸ਼ਨ
ਇੱਕ ਖਾ ਲੈਂਦਾ ਆ ਤੇ ਪਤਾ ਨਹੀਂ ਕੀ ਆ ਉਹ 'ਚ ਆ, ਮਿੰਟ ਕੋ ਤੁਹਾਡਾ ਜਾਂਦਾ ਤਾਂ ਨੂੰ, ਫੇਰ 10 ਮਿੰਟ ਰੁਕ ਲੈਂਦਾ ਆ।
ਜੀ ਤੂੰ ਟੈਨਸ਼ਨ ਪੈ ਗਈ ਸੱਚੀ, ਕਿਤੇ ਗੋਲੀਆਂ ਖਲਾਈ ਜਾਂਦੇ ਮੈਨੂੰ।
ਛੋਟੇ ਛੋਟੇ ਬੱਚੇ ਵੀ ਇਸ ਪੈਦਲ ਯਾਤਰਾ ਵਿੱਚ ਹਿੱਸਾ ਲੈ ਰਹੇ ਨੇ। ਬੱਚੇ, ਤੁਹਾਡਾ ਨਾਮ ਕੀ ਆ? ਹਾਂਜੀ, ਗੁਰਲੀਨ ਕੌਰ। ਕਿੱਥੋਂ ਆਏ ਆ ਤੁਸੀਂ? ਅੱਛਾ, ਨਾਭੇ ਤੋਂ ਆਏ ਆ। ਕਿਹਨਾਂ ਨਾਲ ਆਏ ਆ ਤੁਸੀਂ ਯਾਤਰਾ ਕਰਨ?
ਮਾਸੀ ਉਹਨਾਂ ਨਾਲ।
ਅੱਛਾ, ਮਾਸੀ ਨਾਲ ਆਇਆ, ਵੈਰੀ ਗੁੱਡ। ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ, ਮਜ਼ਾ ਆ ਰਿਹਾ ਆ? ਚਲੋ ਠੀਕ ਆ, ਇੱਦਾਂ ਹੀ ਪੈਦਲ ਯਾਤਰਾ ਕਰਨੀ, ਠੀਕ ਹੈ ਪੁੱਤ? ਹੋਰ ਵੀ ਵੈਰੀ ਗੁੱਡ। ਪੈਦਲ ਯਾਤਰਾ ਕਰਦੇ ਤੁਹਾਨੂੰ ਇਦਾਂ ਦੇ ਸੋਹਣੇ ਝਰਨੇ ਵੀ ਦੇਖਣ ਨੂੰ ਮਿਲੂਗੇ। ਬਹੁਤ ਵਧੀਆ ਇਸ ਟਾਈਮ ਦਾ ਦ੍ਰਿਸ਼ ਬਣਿਆ ਹੋਇਆ ਆ। ਤੇ ਥੱਲੇ ਪਾਣੀ ਦੀ ਸਪੀਡ ਚੈੱਕ ਕਰੋ ਜ਼ਰਾ, ਬਹੁਤ ਹੀ ਜ਼ਿਆਦਾ। ਪੱਥਰਾਂ 'ਚ ਵਾਕਈ ਤਾਂ ਆਵਾਜ਼ ਹੋਰ ਵੀ ਜ਼ਿਆਦਾ ਆ ਰਹੀ ਆ ਇੱਥੇ। ਤੇ ਸੰਗਤਾਂ ਹੌਲੀ ਹੌਲੀ ਆਪਣੀ ਮੰਜ਼ਿਲ ਵੱਲ ਵੱਧਦੀਆਂ ਪਈਆਂ ਨੇ ਤੇ ਆਪਾਂ ਵੀ ਚਾਲੇ ਪਾ ਲਏ ਹੋਏ। ਅੱਧਾ ਕੁ ਪੈਂਡਾ ਤੈਅ ਕਰਕੇ ਰਸਤੇ ਵਿੱਚ ਤੁਹਾਨੂੰ ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਵੱਲੋਂ ਗੁਰੂ ਕਾ ਲੰਗਰ ਚੱਲਦਾ ਮਿਲੂਗਾ ਜੀ, ਜਿਸ ਦੇ ਵਿੱਚ ਇੱਧਰ ਸੰਗਤਾਂ ਮਾਲਸ਼ ਵੀ ਕਰਵਾ ਰਹੀਆਂ ਨੇ ਤੇ ਦੂਸਰੀ ਸਾਈਡ ਇੱਧਰ ਮਸ਼ੀਨਾਂ ਵੀ ਲੱਗੀਆਂ ਨੇ ਮਸਾਜ ਕਰਨ ਵਾਲੀਆਂ। ਤੇ ਇਸੇ ਹੀ ਜਗ੍ਹਾ ਤੇ ਤਾਂ ਇਸ ਜਗ੍ਹਾ ਤੇ ਆ ਕੇ ਤਾਂ ਕੁਛ ਵੱਖਰੀ ਫੀਲਿੰਗ ਮਿਲਦੀ ਆ ਤੁਹਾਨੂੰ। ਸੋਹਣੇ ਸੋਹਣੇ ਪਹਾੜਾਂ ਦੇ ਵਿੱਚ ਜਦੋਂ ਆਪਾਂ ਇਸ ਪੁਲ ਦੇ ਉੱਪਰ ਤੁਰੇ ਜਾਂਦੇ ਹਾਂ ਤੇ ਠੰਡੀ ਠੰਡੀ ਹਵਾ ਜੋ ਤੁਹਾਡੇ ਸਰੀਰ ਨੂੰ ਮਿਲਦੀ ਆ, ਬਹੁਤ ਹੀ ਜ਼ਿਆਦਾ ਵਧੀਆ ਆਨੰਦ ਮਿਲਦਾ ਸਾਨੂੰ ਇੱਥੇ ਇਸ ਟਾਈਮ ਤੇ। ਤੇ ਤਕਰੀਬਨ ਅੱਧਾ ਕੁ ਪੈਂਡਾ ਸਫ਼ਰ ਆਪਾਂ ਆਪਣਾ ਤੈਅ ਕਰ ਚੁੱਕੇ ਆ ਤੇ ਅੱਧਾ ਕੁ ਰਹਿ ਗਿਆ ਆ। ਪੁਲ ਤੇ ਆ ਕੇ ਨਾ ਮੈਂ ਤੁਹਾਨੂੰ ਇੱਕ ਇਹੀ ਸਲਾਹ ਦਊਂਗਾ ਵੀ ਜ਼ਿਆਦਾ ਟਾਈਮ ਰੈਸਟ ਨਾ ਕੀਤੀ ਜਾਵੇ ਇੱਥੇ, ਕਿਉਂਕਿ ਜਦੋਂ ਆਪਾਂ ਜ਼ਿਆਦਾ ਰੈਸਟ ਕਰਦੇ ਆ ਨਾ ਤੇ ਫਿਰ ਸਰੀਰ ਉਨਾ ਹੀ ਠੰਡਾ ਪੈਂਦਾ ਸਾਡਾ। ਫਿਰ ਉਹ ਚੱਲਦੇ ਹੀ ਓਨੇ ਪਏ ਸੀਗੇ ਤੇ ਜ਼ੋਰ ਘੱਟ ਲੱਗਾ ਸਰੀਰ ਦਾ। ਤੇ ਹੁਣ ਇੱਥੋਂ ਹੈਗੀ ਵੀ ਕਿਹੜਾ ਚੜ੍ਹਾਈ ਜ਼ਿਆਦਾ ਆ ਤੇ ਸਰੀਰ ਦਾ ਜ਼ੋਰ ਵੀ ਬਹੁਤ ਲੱਗਣ ਡਿਆ ਇਸ ਟਾਈਮ ਤੇ। ਤਾਂ ਕੁਛ ਵੀ ਨਹੀਂ, 5 ਮਿੰਟ ਵੀ ਨਹੀਂ ਹੋਏ ਚੱਲਿਆਂ ਨੂੰ ਤੇ ਸਰੀਰ ਦੀ ਬੱਸ ਹੋਈ ਪਈ ਆ ਇਸ ਟਾਈਮ ਤੇ। ਤੇ ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗਾ ਵੀ ਇਸ ਏਰੀਏ ਤੇ ਦੇਖਣ ਨੂੰ ਤਾਂ ਸੋਹਣਾ ਬਹੁਤ ਆ, ਵਧੀਆ ਵਿਊ ਇੱਥੇ, ਪਰ ਜ਼ਿਆਦਾ ਟਾਈਮ ਰੁਕਿਆ ਨਾ ਜਾਵੇ ਇੱਥੇ। ਆਪਾਂ ਕੀ ਕਰਦੇ ਆ, ਆਪਾਂ ਸੋਹਣੀ ਜਗ੍ਹਾ ਦੇਖ ਕੇ ਤੇ ਫੋਟੋ ਖਿੱਚਣ ਲੱਗ ਪੈਂਦੇ ਆ ਜਾਂ ਵੀਡੀਓਗ੍ਰਾਫੀ ਕਰਨ ਲੱਗ, ਰੀਲ ਵਗੈਰਾ ਬਣਾਉਣ ਲੱਗ ਪੈਂਦੇ ਆ। ਤੇ ਇਹ ਵੀ ਚੀਜ਼ਾਂ ਜ਼ਰੂਰੀ ਆ, ਯਾਦਾਂ ਬਣੀਆਂ ਰਹਿੰਦੀਆਂ ਆ, ਪਰ ਇਸ ਚੀਜ਼ ਦੇ ਨਾਲ ਨਾਲ ਸਾਨੂੰ ਆਪਣੇ ਸਰੀਰ ਦਾ, ਆਪਣੀ ਸਿਹਤ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ। ਰਸਤੇ ਵਿੱਚ ਤੁਰਦੇ ਤੁਰਦੇ ਤੁਹਾਨੂੰ ਕੁਛ ਇੱਦਾਂ ਦੇ ਦ੍ਰਿਸ਼ ਵੀ ਦੇਖਣ ਨੂੰ ਮਿਲੂਗੇ। ਦੇਖੋ ਤਬਾਹੀ, ਦੇਖੋ ਤੁਸੀਂ ਕਿੱਦਾਂ ਇਹ ਹੁਣ ਤੋਂ ਕੁਛ ਟਾਈਮ ਪਹਿਲਾਂ ਦੀ ਹੋਈ ਹੋਊਗੀ, ਤਾਂ ਹੀ ਜੋ ਐਡਾ ਵੱਡਾ ਪੱਥਰ ਆ ਜੋ ਕਿੱਥੋਂ ਉੱਪਰੋਂ ਡਿੱਗ ਕੇ ਤੇ ਇਹ ਥੱਲੇ ਨੂੰ ਪਹੁੰਚਿਆ ਹੋਇਆ ਆ ਤੇ ਕਿੰਨਾ ਇਹ ਖਰਾਬ ਹੋਇਆ ਪਿਆ ਰਸਤਾ। ਮੈਂ ਤਾਂ ਆਹ ਪੱਥਰ ਦੇਖ ਕੇ ਹੈਰਾਨ ਰਹਿ ਗਿਆ ਵੀ ਐਡਾ ਵੱਡਾ। ਚਲੋ ਬਾਕੀ ਆਪਾਂ ਆਪਣੀ ਯਾਤਰਾ ਨੂੰ ਕੰਟੀਨਿਊ ਕਰਦੇ ਹਾਂ। ਤੇ ਮੈਨੂੰ ਨਾ ਸਹੀ ਗੱਲ ਦੱਸਾਂ, ਇਹਨਾਂ ਤੇ ਤਰਸ ਬਹੁਤ ਆਉਂਦਾ। ਤੁਸੀਂ ਵੀ ਦੇਖ ਕੇ ਹੈਰਾਨ ਰਹੋਗੇ ਵੀ ਕਿੱਦਾਂ ਇਹਨਾਂ ਤੇ ਭਾਰ ਲੱਦਿਆ ਜਾਂਦਾ ਆ। ਮੇਰੇ ਹਿਸਾਬ ਨਾਲ ਗੌਰਮੈਂਟ ਨੂੰ ਇਹਨਾਂ ਬਾਰੇ ਵੀ ਕੁਛ ਐਕਸ਼ਨ ਲੈਣਾ ਚਾਹੀਦਾ ਵੀ ਜਾਂ ਤਾਂ ਕੁਛ ਭਾਰ ਦੇ ਅਕੋਰਡਿੰਗ ਹੀ ਇਹਨਾਂ ਨੂੰ ਬੁੱਕ ਕੀਤਾ ਜਾਵੇ ਕਿ ਇੰਨੇ ਭਾਰ ਦੇ ਉੱਪਰ ਇਹ ਨਹੀਂ ਜਾ ਸਕਦੇ, ਕਿਉਂਕਿ ਇਹ ਲੋਕ ਆ, ਇਹ ਲਾਲਚ ਕਰ ਲੈਂਦੇ ਆ।
ਆਪਾਂ ਹੁਣ ਛੱਲੀ ਖਾ ਰਹੇ ਹਾਂ ਤੇ ਇਹਨਾਂ ਸੋਹਣੇ ਸੋਹਣੇ ਪਹਾੜਾਂ ਦਾ ਆਨੰਦ ਮਾਣ ਰਹੇ ਹਾਂ। ਤੁਸੀਂ ਵੀ ਜਰਾ ਚੈੱਕ ਕਰੋ।
ਆਂਡਾ ਜਾਂਦੀ ਨੇ ਹੱਥ 'ਚ ਕਿੰਨਾ ਕੁਛ ਤਾਂ ਖਾਇਆ, ਲੰਗਰ ਵੀ ਤਾਂ ਖਾ ਲਈ ਸੀ।
ਤੇ ਹੁਣ ਆਪਾਂ ਨਾ ਉਹ ਉਧਰ ਨੂੰ ਜਾਣਾ, ਸਾਹਮਣੇ ਪਹਾੜਾਂ ਦੇ ਵਿੱਚ ਨੂੰ ਗੁਰਦੁਆਰਾ ਗੋਬਿੰਦ ਧਾਮ ਆ। ਤਕਰੀਬਨ ਅੱਧਾ ਕੁ ਘੰਟੇ ਦਾ ਰਸਤਾ ਸਾਡਾ ਹੋਰ ਆ। ਤੇ ਬਸ ਵੇ ਸਮਾਪਤੀ ਕਰਦੇ ਹਾਂ ਅੱਜ ਦੇ ਸਫ਼ਰ ਦੀ। ਪਹੁੰਚ ਗਏ ਹਾਂ ਜੀ ਗੁਰਦੁਆਰਾ ਗੋਬਿੰਦ ਧਾਮ ਵਿਖੇ ਤੇ ਬੜੇ ਠੀਕ ਟਾਈਮ ਤੇ ਪਹੁੰਚ ਗਏ ਹਾਂ ਆਪਾਂ, ਸਹੀ ਸਲਾਮਤ ਪਹੁੰਚ ਚੁੱਕੇ ਹਾਂ ਜੀ ਆਪਾਂ। ਤੇ ਹੁਣ ਆਪਾਂ ਲੈਂਦੇ ਹਾਂ ਰੂਮ, ਦੇਖਦੇ ਹਾਂ ਕਿੰਨਾ ਕੁ ਮਹਿੰਗਾ ਮਿਲਦਾ ਜਾਂ ਕਿੰਨਾ ਕੁ ਸਸਤਾ ਮਿਲਦਾ ਆ, ਤੇ ਇੱਥੇ ਕਰਦੇ ਹਾਂ ਰੈਸਟ। ਤੇ ਬਾਕੀ ਦਾ ਹੁਣ ਆਪਾਂ ਵਲੌਗ ਦੀ ਕਰਦੇ ਇੱਥੇ ਸਮਾਪਤੀ, ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਵਿੱਚ।